ਸਤਾ ਐਜੀਪੀਸੀ ਅੱਜ ਚੁੱਪ ਕਿਉਂ ਹੈ ਉਹਦੇ ਜਿਹੜੇ ਪ੍ਰਬੰਧਕ ਨੇ ਉਹਦੇ ਪ੍ਰਧਾਨ ਨੇ ਉਹ ਅੱਜ ਚੁੱਪ ਕਿਉਂ ਬੈਠੇ ਹੈ ਜਿਹੜਾ ਸਾਡਾ ਅੱਜ ਜਥੇਦਾਰ ਹੈ ਉਹ ਚੁੱਪ ਕਿਉਂ ਹੈ ਜਥੇਦਾਰ ਦਾ ਉਹਦਾ ਇੱਕ ਬਹੁਤ ਵੱਡਾ ਉਹਦਾ ਹੁੰਦਾ ਹੈ ਜਥੇਦਾਰ ਸਾਡਾ ਬਹੁਤ ਸਤਿਕਾਰਯੋਗ ਹੈ ਪਰ ਅਸੀਂ ਬੇਨਤੀ ਕਰਦੇ ਹਾਂ ਕਿ ਜਥੇਦਾਰ ਸਾਹਿਬ ਬੋਲੋ ਜਿੱਥੇ ਕੰਮ ਤੁਸੀਂ ਨੇ ਕਰਨਾ ਸੀ ਜਥੇਦਾਰ ਸਾਹਿਬ ਅੱਜ ਉੱਥੇ ਸਿੱਖ ਕੌਮ ਦੇ ਕੁਝ ਕੋ ਜੋਧੇ ਕਰਨ ਲੱਗੇ ਹੋਏ ਨੇ ਪਰ ਜੇ ਜੋਧੇ ਕਰ ਰਹੇ ਨੇ ਜਿਮੇਵਾਰੀ ਨਿਭਾ ਰਹੇ ਨੇ ਤਾਂ ਜਥੇਦਾਰ ਸਾਬ ਤੁਸੀਂ ਉਹਨਾਂ ਦੀ ਪਿੱਠ ਤੇ ਖੜ੍ਹ ਜੋ ਕੱਲਾ ਐਨੀ ਬਹੁਤ ਐ ਜਥੇਦਾਰ ਉਹ ਸੀ ਕਾਲੀ ਫੂਲਾ ਸਿੰਘ ਵਰਗੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕਹਿਤਾ ਸੀ ਮੁਜਰੇ ਤੇ ਗਿਆ ਸੀ ਇਹ ਕਹਿਆ ਸੀ ਇੱਕ ਠੋਕ ਕੇ ਕਿ ਕਾਣਿਆ ਇੱਥੇ ਰੁਕ ਤੇ ਉਹਨੂੰ ਸਜ਼ਾ ਲਈ ਸੀ ਤੇ 20 ਦਿਨ ਉਹ ਸਜ਼ਾ ਕੱਟ ਕੇ ਗਿਆ ਸੀ ਉਸ ਟਾਈਮ ਦਾ ਮਹਾਰਾਜਾ ਪਰ ਅੱਜ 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 ਸਾਡੇ ਜਥੇਦਾਰ ਕਿੱਡਾ ਵੱਡਾ ਨਾਮ ਜੱਥੇਦਾਰ ਦਾ ਸਤਕਾਰਯੋਗ ਅੱਜ ਅਜੇ ਨਾ ਬਾਦਲਾਂ ਦਾ ਗੁਣਗਾਨ ਕਰਦੇ ਐ ਜਾਂ ਕਿਸੇ ਰਾਜਨੀਤਿਕ ਪਾਕਿਆਂ ਦਾ ਗੁਣਗਾਨ ਕਰਦੇ ਐ ਕਿਸੇ ਨੂੰ ਕੁਝ ਕਹੀ ਨਹੀਂ ਸਕਦੇ ਯਾਰ ਕਿਉਂ ਤੇ ਫਿਰ ਸਾਡਾ ਐ ਜੀਪੀਸੀ ਦਾ ਪ੍ਰਧਾਨ ਅੱਜ ਕਿੱਥੇ ਐ ਜਿਹੜੇ ਕਹਿੰਦੇ ਸੀ ਕਿ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਜਿਹੜੇ ਅੱਜ ਡਿਬਰੂਗੜੀਆ ਜ਼ਿਲ੍ਹੇ ਚ ਬੈਠੇ ਐ ਜਿਹੜੇ ਕਹਿੰਦੇ ਸੀ ਇਹ ਸੰਤਾਂ ਦੀ ਰੀਸ ਕਰਦਾ ਐ ਇਹ ਗੁਰੂ ਗ੍ਰੰਥ ਸਾਹਿਬ ਅਜ਼ਨਾਲੇ ਕਿਉਂ ਲੈ ਕੇ ਗਿਆ ਬੇਦਬੀ ਹੋ ਗਈ ਅੱਜ ਉਹਨਾਂ ਦੀਆਂ ਅੱਖਾਂ ਫੁੱਟ ਗਈਆਂ ਕਿ ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਕਿ ਜਿੱਥੇ ਗੁਰਦੁਆਰੇ ਦੇ ਵਿੱਚ ਅੱਜ ਬਲਤਕਾਰ ਹੋਈ ਜਾਂਦੇ ਆ ਕਿ ਅੱਜ ਗੁਰੂ ਦੀ ਬੇਦਬੀ ਹੋਈ ਨਹੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਉਹ ਚਰਨ ਘਾਟ ਵਾਲਾ ਜਿਹੜਾ ਬਾਬਾ ਖਵਾਉਂਦਾ ਆ ਆਪਣੇ ਆਪ ਨੂੰ ਬਰਜਿੰਦਰ ਉਹ ਗੁਰੂ ਦੀ ਹਜ਼ੂਰੀ 'ਚ ਸਾਡੇ ਧੀਆਂ ਪੈਰਾਂ 'ਤੇ ਬਲਤਕਾਰ ਕੀਤਾ ਜਾਂਦਾ ਕਿ ਅੱਜ ਬੇਦਬੀ ਨਹੀਂ ਹੋਈ ਜਿਹੜੇ ਬਹੁਤੇ ਉਦੋਂ ਸਿਆਣੇ ਬੰਦੇ ਸੂਂਗਲਾਂ ਚੱਕਦੇ ਸੀ ਅੱਜ ਉਹ ਚੁੱਪ ਕਿਉਂ ਬੈਠੇ ਐ ਅੱਜ ਫੜ ਕੇ ਕੈਨ ਪ੍ਰਸ਼ਾਸਨ ਨੂੰ ਕਿ ਇਸ ਬਲਤਕਾਰੇ ਨੂੰ ਠੋਕ ਕੇ ਰੱਖੋ ਅਸੀਂ ਭਾਈ ਮਹਿਰੋ ਦੇ ਨਾਲ ਆ ਵਿਚਾਰਕ ਮਤ ਪੇਦ ਅਲੱਗ ਹੁੰਦੇ ਐ ਪਰ ਜਿੱਥੇ ਗੱਲ ਸਾਡੀ ਕੌਮ ਦੀ ਆ ਜੇ ਉੱਥੇ ਸਾਨੂੰ ਇੱਕ ਹੋ ਜਾਣਾ ਚਾਹੀਦਾ ਵਿਚਾਰਾਂ ਦੀਆਂ ਲੜਾਈਆਂ ਅਲੱਗ ਹੁੰਦੀਆਂ ਨੇ ਪਰ ਅਸੀਂ ਇੱਕਦੋ ਹੋਵਾਂਗੇ ਯਾਰ ਅੱਜ ਸਾਡੀ ਕੌਮ ਦਾ ਉਹ ਜੋਧਾ ਜਿਹੜਾ ਹਮੇਸ਼ਾ ਕੌਮ ਨਾਲ ਖੜਦਾ ਆਇਆ ਹਮੇਸ਼ਾ ਕੌਮ ਦੀ ਗੱਲ ਕਰਦਾ ਆ ਬਲਤਕਾਰੀ ਨੂੰ ਚੰਗਾ ਸਬਕ ਸਿਖਾਇਆ ਪਹਿਲਾਂ ਹੋਰ ਜਿੰਨੇ ਇੱਥੇ ਠੱਗ ਚੋਰ ਬਲਤਕਾਰੀ ਫਿਰਦੇ ਨੇ ਉਹਨਾਂ ਨੂੰ ਚੰਗੇ ਸਬਕ ਸਿਖਾਉਂਦਾ ਅੱਜ ਉਹਦੀਆਂ ਅੱਖਾਂ 'ਚ ਰੋਣਾ ਆਜੇ ਆ ਉਹ ਰੋਣਾ ਤਾਂ ਆਇਆ ਕਿਉਂਕਿ ਉਹਦੀ ਪਿੱਛੇ ਤੇ ਨਹੀਂ ਕੋਈ ਖੜਿਆ ਕਿ ਗੁਰੂ ਗ੍ਰੰਥ ਸਾਹਿਬ ਇਕੱਲਾ ਕੱਲੇ ਮਹਿਰੋ ਦੇ ਨੇ ਆਪਣੇ ਆਪਣੇ ਹੈ ਨਹੀਂ ਕਿ ਉਸ ਬੇਅਦਬੀ ਦਾ ਦੁੱਖ ਕੱਲੇ ਮਹਿਰ ਨੂੰ ਹੋਇਆ ਕਿ ਉਸ ਨੂੰ ਉਹਦਾ ਵੀੜਾ ਚੱਕਣਾ ਚਾਹੀਦਾ ਮੈਂ ਹੈਰਾਨਾ ਯਾਰ ਅੱਜਕੱਲ ਦੇ ਅੱਜਕੱਲ ਦੇ ਬਾਬਿਆਂ ਤੇ ਤੇ ਅੱਜਕੱਲ ਦੇ ਸਾਡੇ ਜਥੇਦਾਰਾਂ ਤੇ ਅੱਜਕੱਲ ਦੇ ਐ ਜੀ ਪੀ ਸੀ ਦੇ ਪ੍ਰਧਾਨਾਂ ਤੇ ਕੀ ਯਾਰ ਕਿੱਧਰ ਚੱਲ ਗਏ ਕਿਉਂ ਬੁੱਲ ਸਿੱਤੇ ਜਾਂਦੇ ਆ ਤੁਹਾਡੇ ਕਿਉਂ ਨਹੀਂ ਬੋਲਦੇ ਕਦੋਂ ਬੋਲੋਗੇ ਕਦੋਂ ਇਨਸਾਫ ਮਿਲੂਗਾ ਸਾਡੀ ਕੌਮ ਨੂੰ ਕਦੋਂ ਸਾਡੀ ਜਿਹੜੀ ਸਿਰਮੌਰ ਸੰਸਥਾ ਹੈ ਉਹ ਪੰਜਾਬ ਦੇ ਵਿੱਚ ਐਨ ਹਿੱਕ ਠੋਕੇ ਕੰਮ ਕਰੂ ਕਿ ਜਿਹੜਾ ਬੋਲ ਜਥੇਦਾਰ ਦੇ ਮੂੰਹ ਚੋਂ ਨਿਕਲ ਗਿਆ ਉਹਨੂੰ ਉਹਨੂੰ ਕੋਈ ਮੋੜ ਨਹੀਂ ਸਕੂਗਾ ਜਥੇਦਾਰ ਸਾਹਿਬ ਬੋਲੋ ਜਥੇਦਾਰ ਸਾਹਿਬ ਬੋਲੋ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਕਿ ਪੰਜਾਬ ਦੇ ਲੋਕੋ ਭਾਈ ਮਹਿਰੋ ਨੇ ਬੜੀ ਸੰਦੀਤਗੀ ਦੇ ਨਾਲ ਬੜੇ ਤਰੀਕੇ ਦੇ ਨਾਲ ਇਹ ਮੁੱਦਾ ਚੱਕਿਆ ਸਭ ਕੁਝ ਸਾਹਮਣੇ ਲਿਆਂਦਾ ਵੀਡੀਓ ਆ ਗਈਆਂ ਕੁੜੀਆਂ ਦੇ ਬਿਆਨ ਸਾਹਮਣੇ ਆ ਗਏ ਤੇ ਮੈਂ ਉਹਨਾਂ ਕੁੜੀਆਂ ਨੂੰ ਲਾਹਨਤ ਪਾਉਣਾ ਜਿਹਾ ਜੋ ਕੁੜੀਆਂ ਬਿਆਨ ਮੁਕਰਦੀਆਂ ਨੇ ਕਿ ਤੁਹਾਡੇ ਲਈ ਭਾਈ ਮਹਿਰੋ ਨੇ ਐਡਾ ਵੱਡਾ ਕਦਮ ਚੱਕਿਆ ਦੁਸ਼ਮਣੀਆਂ ਪਾਈਆਂ ਜਾਨ ਨੂੰ ਮਾਰਨ ਦੀਆਂ ਧਮਕੀਆਂ ਅੱਜ ਮਹਿਰੋ ਨੂੰ ਆ ਰਹੀਆਂ ਨੇ ਅਗ ਲਾ ਕੇ ਸਾੜਨ ਦੀਆਂ ਧਮਕੀਆਂ ਆ ਰਹੀਆਂ ਨੇ ਵੀ ਮੂੰਹ ਸਾੜ ਦੇਾਂਗੇ ਇਹਦਾ ਆਤਾ ਪਤਾ ਹੀ ਨਾ ਪਤ ਲੱਗੇ ਇਹੋ ਜਿਹਾ ਕੁਸ ਅੱਜ ਪਾਈ ਮੈਰੋ ਨਾਲ ਹੋ ਰਿਹਾ ਪਰ ਉਹ ਡਰਦਾ ਨਹੀਂ ਇਹਨਾਂ ਗੱਲਾਂ ਕਰਕੇ ਨਹੀਂ ਉਹ ਰੋਇਆ ਕਿ ਉਹ ਉਹਦੇ ਮਨ ਦੇ ਵਿੱਚ ਡਰ ਹੈ ਉਹ ਇਸ ਕਰਕੇ ਰੋਇਆ ਕਿ ਉਹਦੀ ਕੌਮ ਉਹਦੀ ਪੱਟ ਦੇ ਨਹੀਂ ਖੜੀ ਉਹ ਇਸ ਕਰਕੇ ਰੋਇਆ ਕਿ ਜਿੰਨਾ ਲਈ ਉਹਨੇ ਬੈਰ ਪਾਏ ਅੱਜ ਉਹ ਬਿਆਨ ਬਦਲ ਰਹੇ ਨੇ ਅੱਜ ਉਹਦਾ ਸਾਥ ਨਹੀਂ ਦੇ ਰਹੇ ਉਹ ਇਸ ਕਰਕੇ ਰੋਇਆ ਕਿ ਪ੍ਰਸ਼ਾਸਨ ਦੇ ਵਿੱਚ ਪੱਗਾਂ ਬਨ ਕੇ ਜਿਹੜੇ ਅਫਸਰ ਬੈਠੇ ਨੇ ਉਹ ਇਨਸਾਫ ਨਹੀਂ ਕਰ ਰਹੇ ਉਹ ਬਲਤਕਾਰੀਆਂ ਦਾ ਸਾਥ ਦੇ ਰਹੇ ਨੇ ਉਹ ਇਸ ਕਰਕੇ ਰੋਇਆ ਉਹਨੂੰ ਉਹਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਇਹ ਮੈਂ ਕਲੀਅਰ ਲਿਖ ਕੇ ਦੇ ਸਕਦਾ ਕਿ ਉਹ ਉਹਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈ ਉਹ ਇਸ ਕਰਕੇ ਅੱਜ ਅੰਜੂ ਡਿੱਗੇ ਨੇ ਕਿ ਜਿਹੜੀ ਕੌਮ ਦੂਜਿਆਂ ਨਾਲ ਖੜਦੀ ਹੁੰਦੀ ਸੀ ਅੱਜ ਉਹ ਆਪਣੇਆਂ ਤੋਂ ਵੀ ਕਿਨਾਰਾ ਕਰ ਰਹੀ ਹੈ ਆਪਣੇਆਂ ਨਾਲ ਵੀ ਨਹੀਂ ਖੜ ਰਹੀ ਯਾਰ ਇਹ ਗੱਲਾਂ ਤੱਤੀਆਂ ਨੇ ਤੇ ਕੌੜੀਆਂ ਲੱਗਣੇ ਤਿੱਖੀਆਂ ਨੇ ਪਰ ਪੰਜਾਬ ਦੇ ਲੋਕੋ ਪੰਜਾਬੀ ਓਮਸਖ ਕੌਮ ਨੂੰ ਕਹਿਣਾ ਚਾਹਣਾ ਸਾਡੇ ਜਥੇਦਾਰ ਸਾਹਿਬ ਨੂੰ ਕਹਿਣਾ ਚਾਹਣਾ ਕਿ ਜਥੇਦਾਰ ਸਾਹਿਬ ਤੁਹਾਡਾ ਅਹੁਦਾ ਬਹੁਤ ਸਤਿਕਾਰਯੋਗ ਹੈ ਅਸੀਂ ਤਾਂ ਇੱਕ ਨਿਮਾਣੇ ਜੇ ਸਿੱਖਾਂ ਪਰ ਤੁਸੀਂ ਬਹੁਤ ਸਤਿਕਾਰਯੋਗ ਹੋ ਤੁਹਾਡਾ ਅਹੁਦਾ ਰਤਬਾ ਬਹੁਤ ਵੱਡਾ ਹੈ ਪਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਥੇਦਾਰ ਸਾਹਿਬ ਚੁੱਪੀ ਤੋੜੋ ਅਕਾਲ ਤੱਕ ਸਭ ਤੋਂ ਹੁਕਮ ਆਉਣ ਤਾਂ ਇੱਥੇ ਬਲਤਕਾਰ ਨਹੀਂ ਹੋਊਗਾ ਫਿਰ ਇਹ ਕਹਿ ਦਿੰਦੇ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਲੇ ਅੱਤਵਾਦੀ ਸੀ ਪਰ ਜਦੋਂ ਵੀ ਕਿਤੇ ਉਹ ਕਹਿ ਦਿੰਦੇ ਸੀ ਉਹ ਕੁਝ ਹੁੰਦਾ ਨਹੀਂ ਸੀ ਭਾਵੇਂ Hindu ਚੱਲ ਕੇ ਆ ਜਾਂਦਾ ਸੀ ਭਾਵੇਂ ਕੋਈ ਇਸਾਈ ਭਾਵੇਂ ਮੁਸਲਮਾਨ ਕਿਸੇ ਦੀ ਧੀ ਭੈਣ ਨਾਲ ਬਲਤਕਾਰ ਨਹੀਂ ਹੋਣ ਦਿੰਦਾ ਸੀ ਜਥੇਦਾਰ ਸਾਹਿਬ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਕਾਲ ਤੱਕ ਸਭ ਤੋਂ ਇਹ ਹੁਕਮ ਜਾਰੀ ਕਰੋ ਪਹਿਲਾਂ ਤਾਂ ਪੰਜਾਬ ਦੇ ਵਿੱਚੋਂ ਮਨਾਹੀ ਕਰੋ ਨਸ਼ੇ ਦੀ ਕਿਉਂ ਨਹੀਂ ਨੌਜਵਾਨ ਮੰਨਣਗੇ ਜੇ ਨੌਜਵਾਨਾਂ ਨੂੰ ਗੱਲ ਨਾਲ ਲਾਵਾਂਗੇ ਅਸੀਂ ਤਾਂ ਨੌਜਵਾਨਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ ਗੁਰਦੁਆਰਿਆਂ ਦੇ ਵਿੱਚ ਅੱਜ ਕੜਮ ਚੌਧਰੀ ਆ ਕੇ ਬਹਿ ਗਿਆ ਸਿਰਫ ਖਾਨ ਤੱਕ ਧਿਆਨ ਹੈ ਗੋਲਕਾਂ ਨੂੰ ਕਿਸੇ ਦਾ ਇਹ ਧਿਆਨ ਹੀ ਨਹੀਂ ਕਿ ਆਪਾਂ ਨੌਜਵਾਨਾਂ ਨੂੰ ਉਮਰਤਿ ਸ਼ਕਾਈਏ ਨਸ਼ੇ ਤੋਂ ਦੂਰ ਕਰੀਏ ਸਿੱਖੀ ਨਾਲ ਜੋੜੀਏ ਇਹ ਧਿਆਨ ਹੀ ਹੈ ਨਹੀਂ ਸਿਰਫ ਪ੍ਰਧਾਨਗੀਆਂ ਦੇ ਰੌਲੇ ਐ ਕਿਸੇ ਨੇ ਸੋਚੀ ਨਹੀਂ ਕਿ ਪਿੰਡਾਂ ਦੇ ਵਿੱਚ ਪਹਿਲਾਂ ਗੱਤਕੇ ਖੇਡੇ ਜਾਂਦੇ ਸੀ ਪਿੰਡਾਂ ਦੇ ਵਿੱਚ ਪਹਿਲਾਂ ਸੰਥਿਆ ਦਿੱਤੀ ਜਾਂਦੀ ਸੀ ਅੱਜ ਕੱਲ ਸਾਡੇ ਲੋਕ ਆਰਕੈਸਟਰਾ ਉਤੋਂ ਦਾ 10-10000 ਰੁਪਏ ਸਿੱਟ ਆਉਂਦੇ ਆ ਪਰ ਕਿਸੇ ਗ੍ਰੰਥੀ ਨੂੰ 500 ਰੁਪਏ ਦੇ ਕੇ ਰਾਜ਼ੀ ਨਹੀਂ ਕੀ ਆ ਚੱਕ ਗ੍ਰੰਥੀ ਸਾਹਿਬ ਤੁਸੀਂ ਵਜ਼ੀਰ ਹੋ ਆ ਚੱਕੋ 10000 ਰੁਪਏ ਜਾਂ 5000 ਰੁਪਏ ਅਸੀਂ ਹਰ ਮਹੀਨੇ ਦਿਆ ਕਰਾਂਗੇ ਤੁਹਾਨੂੰ ਤੇ ਤੁਸੀਂ ਸਾਡੇ ਬੱਚਿਆਂ ਨੂੰ ਸੰਥਿਆ ਸਿਖਾਓ ਗੁਰਬਾਣੀ ਨਾਲ ਜੋੜੋ ਨਸ਼ਿਆਂ ਤੋਂ ਦੂਰ ਕਰੋ ਇਧਰ ਸਾਡਾ ਧਿਆਨ ਹੀ ਹੈ ਨਹੀਂ ਸਿਰਫ ਪ੍ਰਧਾਨਗੀਆਂ ਦੇ ਰੋਲੇ ਰਹਿ ਗਏ ਤੇ ਅਸੀਂ ਗੋਲਕਾਂ ਦਾ ਸਿਰਫ ਗੋਲਕਾਂ ਦਾ ਖਸੀਮਤ ਰਹਿ ਗਏ ਕਿ ਕਿੰਨੇ ਰੁਪਏ ਗੋਲ ਖਚਾਉਣਗੇ ਤੇ ਪ੍ਰਧਾਨ ਦੀ ਜੇਬ ਚ ਜਾਣ। ਇਹ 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 ਕੜਮ ਚੌਧਰੀਆਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣਾ ਪੈਣਾ। ਜਿਵੇਂ ਪਹਿਲਾਂ ਮਸੰਦਾਂ ਤੋਂ ਕਰਾਇਆ ਸੀ। ਅੱਜ ਕੜਮ ਚੌਧਰੀ ਜਿਹੜੇ ਗੁਰਦੁਆਰਿਆਂ ਚ ਬਹਿ ਗਏ ਨੇ। ਤੇ ਸਾਡੀ ਐਸਜੀਪੀਸੀ ਆਜ਼ਾਦ ਕਰਵਾਉਣੀ ਪੈਣੀ ਆ ਬਾਦਲਾਂ ਤੋਂ। ਜਿਹੜੇ ਬਾਦਲਾਂ ਨੇ ਐਸਜੀਪੀਸੀ ਦੱਬੀ ਹੋਈ ਐ। ਸਾਡੇ ਮੈਂ ਐਸਜੀਪੀਸੀ ਦੇ ਮੁਖੀ ਨੂੰ ਕਹਿਣਾ ਚਾਹਣਾ ਕਿ ਇਹ ਇੱਕ ਸਰਮੌਰ ਸੰਸਥਾ ਹੈ ਸਿੱਖਾਂ ਦੀ ਇਹ ਕਦੇ ਗੁਲਾਮ ਨਹੀਂ ਹੋਈ ਸੀ ਜੋ ਵੀ ਕੁਛ ਕਾਲ ਤੱਕ ਸਭ ਤੋਂ ਜਾਂ ਸਾਡੀ ਐਸਜੀਪੀਸੀ ਸਿੱਖਾਂ ਨੂੰ ਹੁਕਮ ਲਾਉਂਦੀ ਸੋ ਮੰਨਿਆ ਜਾਂਦਾ ਸੀ ਪਰ ਅੱਜ ਸਿੱਖ ਬਿਲਕੁਲ ਰਹੇ ਨੇ ਕਿ ਸਾਡੀ ਤੁਸੀਂ ਨਹੀਂ ਕੁਝ ਕਰਨਾ ਸਾਡੀ ਪਿੱਛਤੀ ਖੜਜੋ ਸਾਡੇ ਨਾਲ ਖੜਜੋ ਅਸੀਂ ਕਰਕੇ ਦਿਖਾਉਣੇ ਆ ਪਰ ਨਾ ਸਾਡੀ ਐਸਜੀਪੀਸੀ ਅੱਜ ਕੰਮ ਕਰ ਰਹੀ ਹੈ ਤੇ ਨਾ ਉੱਤੇ ਬੈਠੇ ਪ੍ਰਬੰਧਕ ਤੇ ਨਾ ਸਾਡੇ ਜਥੇਦਾਰ ਸਾਹਿਬ ਮੈਰੋ ਵੀ ਤਾਂ ਕਿਸੇ ਦਾ ਪੁੱਤ ਹੋਣਾ ਹੈ ਮੈਰੋ ਦਾ ਵੀ ਪਰਿਵਾਰ ਹੋਣਾ ਹੈ ਗੁਰਦੁਆਰਿਆਂ ਦੇ ਵਿੱਚ ਬਲਤਕਾਰ ਕੋਈ ਜਰ ਸਕਦਾ ਹੈ ਤੇ ਉਹਨਾਂ ਬਲਤਕਾਰਾਂ ਬਲਤਕਾਰੀਆਂ ਨੂੰ ਪੱਗਾਂ ਵਾਲੇ ਬਚਾਉਣ ਤੇ ਇਹ ਕੋਈ ਜਰ ਸਕਦਾ ਉਹ ਸਾਡੀ ਕੌਮ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਦੂਜੇ ਧਰਮਾਂ ਦੀਆਂ ਧੀਆਂ ਭੈਣਾਂ ਨੂੰ ਛੜਵਾ ਕੇ ਲਿਆਂਦਾ ਸਾਡੀ ਕੌਮ ਦੂਜੇ ਧਰਮਾਂ ਦੀ ਖਾਤਰ ਕੁਰਬਾਨੀਆਂ ਦੇਤੀਆਂ ਸਾਡੇ ਗੁਰੂਆਂ ਨੇ ਤੇ ਅੱਜ ਅਸੀਂ ਕਿੱਧਰ ਨੂੰ ਚੱਲ ਪਿਆਗੇ ਅੱਜ ਅਸੀਂ ਆਪਣੇ ਨਾਲ ਵੀ ਨਹੀਂ ਖੜ ਰਹੇ ਅੱਜ ਸਾਡੇ ਖੁਦਿਆਂ ਧੀਆਂ ਭੈਣਾਂ ਨਾਲ ਗੁਰਦੁਆਰਿਆਂ ਦੇ ਵਿੱਚ ਹੀ ਬਲਤਕਾਰ ਹੋ ਰਹੇ ਨੇ ਗਾਇਨੀ ਦੇ ਬਜ਼ਾਰਾਂ ਦੀ ਦੂਰ ਦੀ ਗੱਲ ਹੈ ਆ ਬਾਬੇ ਜਿਹੜੇ ਬਣੇ ਬੈਠੇ ਆ ਜੋ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਹੋਇਆ ਜੋ ਆ ਭੋਰੇ ਇਹਨਾਂ ਨੇ ਬਣਾਏ ਹੋਇਆ ਤੇ ਉੱਥੇ ਕੀ ਕੁਝ ਹੁੰਦਾ ਆ ਤੁਹਾਡੇ ਸਾਹਮਣੇ ਆ ਚਰਨ ਘਾੜ ਤੇ ਕੀ ਹੋਇਆ ਵੀਡੀਓ ਦੇ ਨਾਲ ਸਭ ਕੁਝ ਸਾਹਮਣੇ ਆ ਗਿਆ ਸਭ ਕੁਝ ਸਿੱਧ ਹੋ ਗਿਆ ਕਿ ਬਲਤਕਾਰ ਕੀਤਾ ਰਿਪੋਰਟ ਬਣ ਗਈ ਹਸਪਤਾਲ ਦੇ ਵਿੱਚੋਂ ਕੁੜੀ ਚਲੀ ਗਈ ਸਭ ਕੁਝ ਕਲੀਅਰ ਤੱਕ ਹੋ ਗਿਆ ਤੇ ਫਿਰ ਵੀ ਅਸੀਂ ਡਰੀ ਜਾਂਦੇ ਆ ਤੇ ਸਾਡਾ ਪ੍ਰਸ਼ਾਸਨ ਉਹ ਬਲਤਕਾਰੀ ਨੂੰ ਬਾਹਰ ਕੱਢਣ ਤੇ ਤੁਲਿਆ ਹੋਇਆ ਤੇ ਮੈਰੋ ਅਰਗਿਆਂ ਨੂੰ ਧਮਕੀਆਂ ਦੇਣ ਤੇ ਕਿ ਤੇਰੇ ਤੇ ਪਰਚੇ ਕਰ ਦਾਂਗੇ ਯਾਰ ਮੈਰੋ ਨੇ ਕੀ ਮਾੜਾ ਕਰਤਾ ਬਾਈ ਤੇ ਹੁਣ ਜਿਹੜੇ ਜ਼ਿਆਦਾ ਉਹ ਲੋਕਾਂ ਨੂੰ ਮੈਂ ਇਹ ਗੱਲ ਕਹਿਣਾ ਚਾਹਣਾ ਜਿਹੜੇ ਕਹਿੰਦੇ ਸੀ ਬਿਆਦਬੀ ਹੋ ਗਈ ਜੀ ਅਜਨਾਲੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਲੈ ਗਏ ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਅੱਜ ਬੇਦਬੀ ਨਹੀਂ ਹੋਈ ਉਹ ਤਾਂ ਗੁਰੂ ਗ੍ਰੰਥ ਸਾਹਿਬ ਹੈ ਉਹਦੀ ਉਹਦੀ ਓਟ ਅਸਰੇ ਚ ਅਸੀਂ ਰਹਿਣਾ ਚਾਹੁੰਦੇ ਹਾਂ ਅੱਜ ਨਾਲੇ ਲੈ ਗਏ ਉੱਥੇ ਕੋਈ ਬੇਦਬੀ ਨਹੀਂ ਹੋਈ ਸੀ ਸਾਡੀ ਅਗਵਾਈ ਗੁਰੂ ਗ੍ਰੰਥ ਸਾਹਿਬ ਜੀ ਕਰਦੇ ਨੇ ਪਰ ਜਿਹੜੇ ਅੱਜ ਅੱਜ ਸਾਡਾ ਗੁਰੂ ਗ੍ਰੰਥ ਸਾਹਿਬ ਢੇਰਿਆਂ ਦੇ ਵਿੱਚ ਰੱਖਿਆ ਹੋਇਆ ਉੱਥੇ ਭੋਰੇ ਬਣਾ ਕੇ ਇਹ ਸਾਧੂ ਬੂਬਨੇ ਬਲਤਕਾਰ ਕਰ ਰਹੇ ਨੇ ਕਿ ਉਹ ਬੇਦਬੀ ਯਾਦ ਨਹੀਂ ਆਉਂਦੀ ਕਿ ਉਹ ਬੇਦਬੀ ਨਹੀਂ ਹੈਗੀ ਇਹ ਗੱਲ ਕਲੀਅਰ ਕਰ ਦਿਓ ਅੱਜ ਕਿਉਂ ਤੁਹਾਡੇ ਬੁੱਲ ਸੀਤੇ ਗਿਆ ਅੱਜ ਕਿਉਂ ਨਹੀਂ ਬੋਲ ਰਹੇ ਵਿਚਾਰਕ ਮਤ ਪੇਦ ਆਪਦੇ ਰੱਖੋ ਨਹੀਂ ਕਿਸੇ ਨਾਲ ਬਣ ਦਿਓ ਅਲੱਗ ਰੱਖੋ ਉਹ ਪਰ ਜਦੋਂ ਕੌਮ ਤੇ ਗੱਲ ਆ ਜਾਂਦੀ ਹੈ ਜਦੋਂ ਬੇਅਦਬੀ ਦੀ ਗੱਲ ਆ ਜਾਂਦੀ ਹੈ ਜਦੋਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਗੱਲ ਆ ਜਾਂਦੀ ਹੈ ਉਦੋਂ ਤਾਂ ਇਕੱਠੇ ਹੋ ਜਾ ਕਰੋ ਯਾਰ ਅਲੱਗ-ਅਲੱਗ ਜਥੇਬੰਦੀਆਂ ਬਣਾ ਕੇ ਬਹਿ ਗਿਆਂਗੇ ਅਲੱਗ-ਅਲੱਗ ਢੇਰੇ ਗੁਰਦੁਆਰੇ ਖੋਲ ਕੇ ਬਹਿ ਗਿਆਂਗੇ ਕੌਮ ਦੀ ਸੋਚ ਤਾਂ ਕਿਸੇ ਨੂੰ ਹੈ ਹੀ ਨਹੀਂ ਕੌਮ ਦੀ ਚੜ੍ਹਦੀ ਕਲਾ ਦੀ ਸੋਚ ਤਾਂ ਕਿਸੇ ਨੂੰ ਹੈ ਹੀ ਨਹੀਂ